ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੋਫੀਆ ਕਾਟਨ ਦੁਪੱਟਾ AK text suit. ਹਾਂਜੀ, ਇਹ ਕਲਰ ਘੇਰਾ ਦਾ ਡਿਜ਼ਾਈਨ ਵੇਖੋ, ਡਿਜੀਟਲ ਪ੍ਰਿੰਟ ਡਿਜ਼ਾਈਨਿੰਗ ਵੇਖੋ, ਕਿੰਨੀ ਸੋਹਣੀ ਡਿਜ਼ਾਈਨਿੰਗ। ਵੇਖਣ ਨੂੰ ਇੱਦਾਂ ਲੱਗਦਾ ਜਿੱਦਾਂ ਵਰਕ ਹੋਇਆ, ਪ੍ਰਿੰਟ ਆ। ਆ ਵਿੱਚ ਤਿੰਨ ਫਲਾਰ ਆਉਣੇ ਆ, ਛੋਟੇ ਛੋਟੇ ਡਾਟਸ। ਆ ਸਾਈਡ ਤੇ ਬਾਜੂ ਡਿਜ਼ਾਈਨ, ਆਹ ਬਾਜੂ ਡਿਜ਼ਾਈਨ ਸੇਮ ਹੀ, ਬੈਕ ਤੇ ਵੀ ਸੇਮ ਹੀ ਆ, ਸੇਮ ਡਿਜ਼ਾਈਨ ਬੈਕ ਤੇ ਵੀ ਰਹੂਗਾ ਇਹਦਾ। ਬਹੁਤ ਹੀ ਸੌਫਟ ਵਾਲੀ ਕਾਟਨ ਆ, ਸੋਫੀਆ ਕਾਟਨ। ਪਲੇਨ ਇਹਦੀ ਰਹੂਗੀ ਬਾਟਮ। ਤੇ ਦੁਪੱਟਾ ਇਹਦਾ 2.5 ਮੀਟਰ ਦਾ ਖੁੱਲਾ ਦੁਪੱਟਾ ਵੇਖੋ, ਦੁਪੱਟੇ ਦੀ ਡਿਜ਼ਾਈਨਿੰਗ ਵੇਖੋ। ਆ ਵੇਖੋ, ਗੋਲਡਨ ਜਿਹਾ ਸਾਈਡ ਤੇ ਹੋਇਆ ਵਾ, ਗੋਲਡਨ ਗੋਲਡਨ ਜਿਹਾ ਬਣਿਆ। ਦੂਜਾ ਕਲਰ ਇਹਦਾ ਬੋਟਲ ਗ੍ਰੀਨ ਕਲਰ। ਹਾਂਜੀ, ਕਲਰ ਕੰਟਰਾਸਟ ਵੇਖੋ ਕਿੰਨਾ ਸੋਹਣਾ ਵਾ। ਬੋਟਲ ਗ੍ਰੀਨ ਕਲਰ ਵਿੱਚ ਸੇਮ ਹੀ, ਬਾਹਾਂ ਤੇ ਵੀ ਡਿਜ਼ਾਈਨ ਸੇਮ ਹੀ ਆਊ ਇਦਾਂ ਹੀ। ਸੇਮ ਡਿਜ਼ਾਈਨ ਬੈਕ ਤੇ। ਸੇਮ ਬੈਕ। ਇਹਦੇ ਨਾਲ plain bottom, bottle green colour same. ਦੇਖੋ ਦੁਪੱਟਾ ਵੀ 2.5 2.5 ਮੀਟਰ ਦਾ ਦੁਪੱਟਾ ਵਾ। ਦੁਪੱਟੇ ਦੀ ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ।
ਤੀਜਾ ਕਲਰ ਆਊਗਾ ਇਹਦਾ ਰੈੱਡ ਕਲਰ, ਰਾਣੀ ਦੀ ਸ਼ੇਡ, ਬਹੁਤ ਸੋਹਣੀ ਸ਼ੇਡ ਵਾ ਜਿਹੜੀ, ਰੈੱਡ ਵੀ ਨਹੀਂ ਹੈ ਨਾ ਇਹ ਰੈੱਡ ਵਾ ਨਾ ਮਜੰਟਾ ਕਲਰ, ਬਹੁਤ ਹੀ ਸੋਹਣਾ ਹੈ ਵੀ। ਕਲਰ ਕੰਟਰਾਸਟ ਇਹਦਾ ਵੇਖੋ ਕਿੰਨਾ ਸੋਹਣਾ ਕਲਰ ਆ। ਸੇਮ ਬਾਜੂ ਦਾ ਡਿਜ਼ਾਈਨ ਇਦਾਂ, ਪਲੇਨ ਬਾਟਮ। ਸਾਰੇ ਕਲਰ ਖੋਲ ਕੇ ਦਿਖਾਉਣੇ ਪੈਂਦੇ ਕਲਰ ਡਿਜ਼ਾਈਨ, ਜੇ ਕਿਸੇ ਨੇ ਸਕਰੀਨ ਸ਼ਾਟ ਲੈਣਾ ਤਾਂ ਸੌਖਾ ਹੋ ਜਾਂਦਾ। ਡਿਜ਼ਾਈਨ ਦੁਪੱਟੇ। ਚੌਥਾ ਕਲਰ ਇਹਦਾ ਗ੍ਰੇ ਕਲਰ। ਹਾਂਜੀ, ਚੌਥਾ ਕਲਰ ਇਹਦਾ ਗ੍ਰੇ ਕਲਰ ਆ। ਬਹੁਤ ਹੀ ਸੌਫਟ ਵਾਲੀ ਕਾਟਨ ਆ, ਡਿਜ਼ਾਈਨਰ ਸੂਟ ਆ। ਬਾਟਮ ਇਹਦੀ, ਦੁਪੱਟਾ। ਪ੍ਰਾਈਜ਼ ਇਹਦਾ ਹੋਊਗਾ 700 ਰੁਪਏ। ਦੇਖੋ ਦੁਪੱਟੇ ਦੀ ਡਿਜ਼ਾਈਨ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਮੈਨੂੰ ਸਕਰੀਨਸ਼ਾਟ WhatsApp ਤੇ ਭੇਜ ਸਕਦੇ ਆ। ਹਾਂਜੀ, ਪੰਜਵਾਂ ਕਲਰ ਇਹਦਾ blue colour, navy blue colour ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਮੇਰੀ ਵੀਡੀਓ ਨੂੰ।
ਤੇ ਕਮੈਂਟ ਵਿੱਚ ਦੱਸਿਓ ਵੀ ਹੋਰ ਕਿੱਦਾਂ ਦੇ ਤੁਹਾਨੂੰ ਸੂਟ ਚਾਹੀਦੇ, ਕਿੱਦਾਂ ਦੇ ਪਸੰਦ ਕਰਦੇ ਤੁਸੀਂ ਸੂਟ ਹੋਰ ਵੇਖਣਾ ਚਾਹੁੰਦੇ ਹੋ, ਉੱਦਾਂ ਦੇ ਮੈਂ ਤੁਹਾਡੇ ਵਾਸਤੇ ਲਿਆਵਾਂ ਫਿਰ। ਹਾਂਜੀ, ਜੇ ਇਹਨਾਂ 'ਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ। WhatsApp 'ਤੇ ਮੈਨੂੰ ਮੈਸੇਜ ਕਰਿਓ। ਹਾਂਜੀ, ਵੀਡੀਓ ਵੇਖਣ ਤੋਂ ਬਾਅਦ ਜਲਦੀ ਮੈਨੂੰ ਮੈਸੇਜ ਕਰ ਦਿਆ ਕਰੋ, ਕਿਉਂਕਿ ਵੀਡੀਓ ਵੇਖਣ ਤੋਂ ਬਾਅਦ 2-4 ਦਿਨਾਂ ਬਾਅਦ ਫੋਨ ਮੈਨੂੰ ਕਰਦੇ, ਉਦੋਂ ਤੱਕ ਸੂਟ ਸੇਲ ਹੋ ਚੁੱਕੇ ਹੁੰਦੇ ਆ। ਜਦੋਂ ਵੀਡੀਓ ਪੈਂਦੀ ਆ, ਉਦੋਂ ਮੈਨੂੰ ਇੱਕ ਦੋ ਦਿਨਾਂ ਵਿੱਚ ਹੀ ਮੈਸੇਜ ਕਰ ਦਿਆ ਕਰੋ ਵਿੱਚ ਵਿੱਚ ਫਿਰ ਸੇਲ ਹੋਣ ਤੋਂ ਪਹਿਲਾਂ। ਜਿੰਨਾ ਕੁ ਮੈਂ ਤੁਹਾਨੂੰ ਵਿਖਾਉਣੀ ਆ, ਆਪਾਂ ਓਨਾ ਕੁ ਲਿਆਉਂਦੇ ਆ, ਜਿੰਨਾ ਜਿੰਨਾ ਕਿ ਤੁਹਾਨੂੰ ਦਿਖਾ ਦੇਣਾ ਵਾ। ਜ਼ਿਆਦਾ ਵੱਡਾ ਆਪਣਾ ਹੈ ਨਹੀਂ, ਆਪਣੀ ਏਡੀ ਵੱਡੀ ਸ਼ਾਪ ਨਹੀਂ ਆ, ਆਪਣੀ ਛੋਟੀ ਸ਼ਾਪ, ਪਿੰਡ ਵਿੱਚ ਆਪਣੀ ਸ਼ਾਪ ਵਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੀ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ subscribe ਕਰਿਓ।